ਤੁਸੀਂ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ, ਯੋਜਨਾਵਾਂ ਬਣਾਉਂਦੇ ਹੋ ਵਿਕਾਸ ਦੀਆਂ, ਪਰ ਜਦੋਂ ਲੋਕਾਂ 'ਚ ਆਏ ਉਦੋਂ ਫਿਰ ਮਾਸੀ ਦੇ ਮੁੰਡੇ ਦਾ ਮੁੱਦਾ ਚੱਕਤਾ, ਵਿਕਾਸ ਦਾ ਮੁੱਦਾ ਨਹੀਂ ਦਿਖਾਇਆ ਵੀ ਮੈਂ ਆਹ ਕਰਿਆ, ਮੇਰੀ ਪਲੈਨਿੰਗ ਦੇ ਤਹਿਤ ਮੈਂ ਜ਼ਿਲ੍ਹੇ ਦਾ ਆਹ ਰੋਡ ਮੈਪ ਬਣਾਇਆ ਸੀ।
ਸਾਡੇ ਲੋਕ ਨੇ ਜਿਹੜੇ ਬਹੁਤ ਸਿਆਣੇ ਨੇ ਤੇ ਬਹੁਤ ਇਨਕਲਾਬੀ ਨੇ, ਕਿਉਂਕਿ ਜਿਹੜੀ ਬਰਨਾਲਾ ਦੀ ਧਰਤੀ ਹੈ ਜੀ, ਇਹ ਸਾਰੀਆਂ ਜਿਹੜੀਆਂ ਮੂਵਮੈਂਟਸ ਨੇ ਉਹ ਬਰਨਾਲੇ ਤੋਂ ਖੜ੍ਹੀਆਂ ਹੁੰਦੀਆਂ ਨੇ। ਕਿਉਂਕਿ ਬਰਨਾਲੇ ਦੇ ਲੋਕ ਸੱਚਾਈ ਦਾ ਸਾਥ ਦਿੰਦੇ ਨੇ। ਸੋ ਇਹ ਕਾਰਨ ਆ ਕਿਉਂਕਿ ਪੰਜਾਬ ਦੇ ਲੋਕ ਨੀਵੀਂ ਪਾ ਕੇ ਨਾ ਅੱਜ ਤੁਰਨ ਨਾ ਕੱਲ੍ਹ ਤੁਰਨ। ਸੋ ਨੀਵੀਂ ਪਾ ਕੇ ਅਸੀਂ ਤੁਰਨ ਵਾਲਿਆਂ ਚੋਂ ਨਹੀਂ ਜੀ, ਅਸੀਂ ਸੱਚ ਤੇ ਸੱਚਾਈ ਨਾਲ ਖੜ੍ਹਨ ਵਾਲੇ ਹਾਂ।
ਤੁਸੀਂ ਗੱਲ ਕਰੀ ਹੈ ਮਲਕੀਤ ਸਿੰਘ ਕੀਤੂ ਦੀ। ਮਲਕੀਤ ਸਿੰਘ ਕੀਤੂ ਤਾਂ ਬਾਗੀ ਹੋ ਕੇ ਜਿੱਤ ਕੇ ਦੁਬਾਰਾ AkaliDal ਚ ਵਗ ਗਿਆ ਸੀਗਾ ਜੀ।
ਦੇਖੋ, ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ, ਬਿਲਕੁਲ। ਪ੍ਰੈਕਟੀਕਲ ਪੋਸੀਬਲ ਨਹੀਂ, ਹਰ ਵਾਰ ਤੁਸੀਂ ਆਜ਼ਾਦ ਨਹੀਂ ਲੜ ਸਕਦੇ। ਸੋ ਇਹ ਕਿਸੇ ਨਾ ਕਿਸੇ, ਕਿਉਂਕਿ ਜੇ ਲੋਕਾਂ ਦਾ ਭਲਾ ਕਰਨਾ, ਕਿਸੇ ਨਾ ਕਿਸੇ ਪਾਰਟੀ ਦੀ ਆਈਡੀਓਲੋਜੀ ਨੂੰ ਤੁਹਾਨੂੰ ਮੰਨਣਾ ਪਊਗਾ, ਅਡਾਪਟ ਕਰਨਾ ਪਊਗਾ।
ਪੰਜਾਬ ਦੀ ਰਾਜਨੀਤੀ ਦਾ ਕੇਂਦਰ ਬਿੰਦੂ ਬਣੇ ਬਰਨਾਲਾ ਵਿਧਾਨ ਸਭਾ ਦੀ ਉਪ ਚੋਣ ਦੇ ਵਿੱਚ ਇਸ ਵੇਲੇ ਫਸਵੇਂ ਸਿਆਸੀ ਮੁਕਾਬਲੇ ਨੇ, ਜਿੱਥੇ ਹਾਕਮ ਧਿਰ ਨੂੰ ਸਿਆਸੀ ਟੱਕਰ ਦੇਣ ਵਾਲੇ ਉਹਨਾਂ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਬਾਠ, ਜਿਹੜੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਦੀ ਕੁਰਸੀ ਨੂੰ ਵੀ ਲੱਤ ਮਾਰ ਕੇ ਆਜ਼ਾਦ ਤੌਰ ਤੇ ਲੋਕਾਂ ਵਿਚਕਾਰ ਨਿੱਤਰੇ ਨੇ। ਗੱਲ ਕਰਦੇ ਹਾਂ ਬਾਠ ਸਾਹਿਬ ਨਾਲ। ਬਾਠ ਸਾਹਿਬ, ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਤੁਹਾਡੇ ਆਮ ਹੀ ਕਹਿੰਦੇ ਸੀ ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ। ਜੇ ਨੀਵੀਂ ਜਿਹੀ ਪਾ ਲੈਂਦੇ ਤੇ ਨਾਲ ਹੀ ਤੁਰੇ ਫਿਰਦੇ ਤਾਂ ਉਹ ਵਧੀਆ ਨਹੀਂ ਸੀ?
ਨਹੀਂ, ਵਧੀਆ ਨਹੀਂ ਸੀ ਜੀ, ਕਿਉਂਕਿ ਦੇਖੋ, ਪੰਜਾਬ ਦੀ ਜਿਹੜੀ ਧਰਤੀ ਆ, ਮੈਕਸੀਮਮ ਜਿਹੜੀਆਂ ਕੁਰਬਾਨੀਆਂ ਨੇ ਪੰਜਾਬੀਆਂ ਨੇ ਕੀਤੀਆਂ ਨੇ ਦੇਸ਼ ਦੀ ਆਜ਼ਾਦੀ 'ਚ। ਸੋ ਇਹ ਕਾਰਨ ਆ ਕਿਉਂਕਿ ਪੰਜਾਬ ਦੇ ਲੋਕ ਨੀਵੀਂ ਪਾ ਕੇ ਨਾ ਅੱਜ ਤੁਰਨ ਨਾ ਕੱਲ੍ਹ ਤੁਰਨ। ਸੋ ਨੀਵੀਂ ਪਾ ਕੇ ਅਸੀਂ ਤੁਰਨ ਵਾਲਿਆਂ ਚੋਂ ਨਹੀਂ ਜੀ, ਅਸੀਂ ਸੱਚ ਤੇ ਸੱਚਾਈ ਨਾਲ ਖੜ੍ਹਨ ਵਾਲਿਆਂ ਚੋਂ।
ਬਾਗੀ ਹੋ ਗਏ, ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ 'ਚ ਬਾਗੀ ਬਹੁਤ ਹੋਇਆ। ਬਾਗੀ ਜਿੱਤਦੇ ਜੇ ਨਜ਼ਰ ਆਉਂਦੇ ਆ ਕਦੇ? ਜਿੱਤੇ ਤੁਹਾਡੀ ਨਜ਼ਰ ਦੇ ਵਿੱਚ ਸਾਹਮਣਾ ਹੋਇਆ ਹੋਵੇ ਵੀ ਆਹ ਬਾਗੀ ਜਿੱਤ ਗਿਆ?
ਬਾਗੀ ਜਿੱਤੇ ਆ ਜੀ ਬਹੁਤ, ਕੋਈ ਐਸੀ ਗੱਲ ਨਹੀਂ। 1997 ਦੀ ਇਲੈਕਸ਼ਨ ਸੀ, ਇੱਥੇ ਇਸ ਬਰਨਾਲੇ ਦਾ ਇਤਿਹਾਸ ਹੀ ਤੁਹਾਨੂੰ ਦੱਸਦਾ। ਇੱਥੇ ਮਲਕੀਤ ਸਿੰਘ ਕੀਤੂ ਸ਼੍ਰੋਮਣੀ AkaliDal ਤੋਂ ਬਾਗੀ ਹੋ ਕੇ ਉਹਨਾਂ ਨੇ ਇਲੈਕਸ਼ਨ ਲੜੀ ਸੀ ਜੀ। ਤੇ ਉਹ ਲਗਭਗ 18,000 ਵੋਟ ਨਾਲ ਉਦੋਂ ਜਿੱਤੇ ਸੀ। ਸੋ ਸਾਡੇ ਲੋਕ ਨੇ ਨਾ ਜਿਹੜੇ, ਉਹ ਐਪਰੀਸ਼ੀਏਟ ਕਰਦੇ ਆ। ਸਾਡੇ ਲੋਕ ਨੇ ਜਿਹੜੇ ਬਹੁਤ ਸਿਆਣੇ ਨੇ ਤੇ ਬਹੁਤ ਇਨਕਲਾਬੀ ਨੇ, ਕਿਉਂਕਿ ਜਿਹੜੀ ਬਰਨਾਲਾ ਦੀ ਧਰਤੀ ਹੈ ਜੀ, ਇਹ ਸਾਰੀਆਂ ਜਿਹੜੀਆਂ ਮੂਵਮੈਂਟਸ ਨੇ ਉਹ ਬਰਨਾਲੇ ਤੋਂ ਖੜ੍ਹੀਆਂ ਹੁੰਦੀਆਂ ਨੇ। ਕਿਉਂਕਿ ਬਰਨਾਲੇ ਦੇ ਲੋਕ ਸੱਚਾਈ ਦਾ ਸਾਥ ਦਿੰਦੇ ਆ। ਸੋ ਮੈਂ ਸੱਚ ਤੇ ਖੜ੍ਹਾ, ਸੋ ਮੈਂ ਸੱਚ ਦਾ ਹੋਕਾ ਜਿਹੜਾ ਲੋਕਾਂ 'ਚ ਦੇ ਰਿਹਾ ਤੇ ਮੈਨੂੰ ਪੂਰਨ ਆਸ ਆ ਵੀ ਲੋਕ
ਪਰ ਉਹ ਤੁਸੀਂ ਗੱਲ ਕਰੀ ਹੈ ਮਲਕੀਤ ਸਿੰਘ ਕੀਤੂ ਦੀ। ਮਲਕੀਤ ਸਿੰਘ ਕੀਤੂ ਤਾਂ ਬਾਗੀ ਹੋ ਕੇ ਜਿੱਤ ਕੇ ਦੁਬਾਰਾ AkaliDal 'ਚ ਵਗ ਗਿਆ ਸੀਗਾ ਤੇ ਫਿਰ ਉਹਨੇ ਜਿੰਨੀਆਂ ਚੋਣਾਂ ਲੜੀਆਂ ਆਪਦੀ ਜ਼ਿੰਦਗੀ ਦੀਆਂ, ਸਾਰੀਆਂ AkaliDal ਤੋਂ ਲੜੀਆਂ। ਕੀ ਤੁਹਾਡੇ ਬਾਰੇ ਵੀ ਇਹ ਬਣਾਇਆ ਜਾ ਸਕਦਾ ਵੀ ਦੁਬਾਰਾ AamAadmiParty?
ਮੇਰੇ ਵਾਸਤੇ ਇਹ ਨਹੀਂ ਬਣਾਇਆ ਜਾ, ਚਲੋ ਉਹ ਉਹਨਾਂ ਦਾ ਇੱਕ ਆਪਦਾ ਸਮਝ ਸੀ ਜੀ, ਉਹਨਾਂ ਨੇ ਜੋ ਕੀਤਾ।
ਮੇਰੀ ਜਿਹੜੀ ਸਮਝ ਆ, ਮੈਂ ਆਪਣੀ ਸਮਝ, ਕਿਉਂਕਿ ਮੈਂ ਦੇਖੋ ਐਮਟੈਕ ਹਾਂ, ਮੈਂ ਇੰਜੀਨੀਅਰਿੰਗ ਕਾਲਜ 8 ਸਾਲ ਪੜ੍ਹਾਇਆ, ਮੇਰੀ ਆਪਦੀ ਸਮਝ ਆ।
ਬਿਲਕੁਲ।
ਜੋ ਮੈਨੂੰ ਪਰਮਾਤਮਾ ਨੇ ਬੁੱਧੀ ਬਖਸ਼ੀ ਆ, ਉਹਦੇ ਅਕੋਰਡਿੰਗਲੀ ਜਿਹੜੀ ਮੇਰੀ ਸਮਝ ਆ, ਉਹ ਮੈਂ ਉਹਦੇ ਅਕੋਰਡਿੰਗਲੀ ਕਹਿਣਾ ਚਾਹੂੰਗਾ। ਕਿਉਂਕਿ ਜੇ ਆਪਾਂ ਕਹੀਏ ਵੀ 27 'ਚ ਵੀ ਅੱਜ ਆਪਾਂ, ਪਰਮਾਤਮਾ ਆਪਣੇ ਤੇ ਕਿਰਪਾ ਕਰਦਾ, ਲੋਕ ਆਪਣੇ ਤੇ ਕਿਰਪਾ ਕਰਦੇ, ਆਪਾਂ ਨੂੰ ਵਿਧਾਨ ਸਭਾ ਭੇਜਦੇ ਆ, ਵੀ ਆਪਾਂ 27 'ਚ ਵੀ ਮਤਲਬ ਕਿ ਆਜ਼ਾਦ ਤੌਰ ਤੇ ਲੜਾਂਗੇ, ਇਹ ਪ੍ਰੈਕਟੀਕਲੀ ਪੋਸੀਬਲ ਗੱਲਾਂ ਨਹੀਂ ਹੈਗੀਆਂ। ਦੇਖੋ, ਮੈਂ ਔਨ ਰਿਕਾਰਡ ਇਹ ਗੱਲ ਕਹਿ ਰਿਹਾ ਕਿਉਂਕਿ ਇਹ ਪ੍ਰੈਕਟੀਕਲ ਪੋਸੀਬਲ ਨਹੀਂ, ਹਰ ਵਾਰ ਤੁਸੀਂ ਆਜ਼ਾਦ ਨਹੀਂ ਲੜ ਸਕਦੇ। ਸੋ ਇਹ ਕਿਸੇ ਨਾ ਕਿਸੇ, ਕਿਉਂਕਿ ਜੇ ਲੋਕਾਂ ਦਾ ਭਲਾ ਕਰਨਾ, ਕਿਸੇ ਨਾ ਕਿਸੇ ਪਾਰਟੀ ਦੀ ਆਈਡੀਓਲੋਜੀ ਨੂੰ ਤੁਹਾਨੂੰ ਮੰਨਣਾ ਪਊਗਾ, ਅਡਾਪਟ ਕਰਨਾ ਪਊਗਾ। ਸੋ ਉਹ ਚੀਜ਼ ਆ ਜਿਹੜੀ ਜਦੋਂ ਆਪਾਂ ਹੁਣ ਲੋਕਾਂ ਤੋਂ ਪੁੱਛ ਸਕਦੇ ਹਾਂ ਜੀ, ਆਪਾਂ ਹੁਣ ਲੋਕਾਂ 'ਚ ਜਾ ਕੇ ਆਪਾਂ ਪ੍ਰਚਾਰ ਕਰ ਸਕਦੇ ਹਾਂ, ਤੇ ਫਿਰ ਵੀ ਆਪਾਂ ਲੋਕਾਂ 'ਚੋਂ ਪੁੱਛ ਸਕਦੇ ਹਾਂ, ਲੋਕ ਕੋਈ ਐਪ ਡਿਜ਼ਾਈਨ ਕਰ ਸਕਦੇ ਹਾਂ, ਲੋਕਾਂ 'ਚ ਜਾ ਸਕਦੇ ਹਾਂ। 2 ਲੱਖ ਵੋਟਰ ਆ ਸਾਡਾ, 1.75 ਲੱਖ। ਸੋ ਉਹਨਾਂ ਨੂੰ ਇਕੱਲੇ ਇਕੱਲੇ ਵੋਟਰ ਨੂੰ ਪੁੱਛ ਸਕਦੇ ਹਾਂ ਵੀ ਦੱਸੋ ਕਿ ਕੀ ਫੈਸਲਾ। ਸੋ ਲੋਕਾਂ ਤੋਂ ਪੁੱਛ ਕੇ ਮੈਂ ਫੈਸਲਾ ਲਊਂਗਾ ਉਹਨਾਂ ਨੇ।
ਤੁਸੀਂ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਰਹੇ, ਯੋਜਨਾਵਾਂ ਬਣਾਉਂਦੇ ਹੋ ਵਿਕਾਸ ਦੀਆਂ, ਪਰ ਜਦੋਂ ਲੋਕਾਂ 'ਚ ਆਏ ਉਦੋਂ ਫਿਰ ਮਾਸੀ ਦੇ ਮੁੰਡੇ ਦਾ ਮੁੱਦਾ ਚੱਕਤਾ, ਵਿਕਾਸ ਦਾ ਮੁੱਦਾ ਨਹੀਂ ਦਿਖਾਇਆ ਵੀ ਮੈਂ ਆਹ ਕਰਿਆ, ਮੇਰੀ ਪਲੈਨਿੰਗ ਦੇ ਤਹਿਤ ਮੈਂ ਜ਼ਿਲ੍ਹੇ ਦਾ ਆਹ ਰੋਡ ਮੈਪ ਬਣਾਇਆ ਸੀਗਾ।
ਨਹੀਂ, ਦੇਖੋ ਜੀ, ਕੋਈ ਵੀ ਪਾਰਟੀ ਜਦੋਂ ਸੱਤਾ 'ਚ ਆਉਂਦੀ ਆ, ਉਹ ਸਿਧਾਂਤਾਂ ਕਰਕੇ ਆਉਂਦੀ ਆ। ਉਹ ਸਿਧਾਂਤਾਂ ਕਰਕੇ ਉਹਨਾਂ ਨੂੰ ਲੋਕ ਵੋਟ ਪਾਉਂਦੇ ਆ, ਜਿਹੜੇ ਸਿਧਾਂਤ ਉਹ ਲੋਕਾਂ ਨੂੰ ਦਿਖਾਉਂਦੇ ਆ ਵੀ ਅਸੀਂ ਜੀ ਆਹ ਸਿਧਾਂਤਾਂ ਤੇ, ਆਹ ਸਾਡੇ ਪ੍ਰਿੰਸੀਪਲ ਨੇ ਜਿਨ੍ਹਾਂ ਤੇ ਅਸੀਂ ਖੜ੍ਹੇ ਰਵਾਂਗੇ। ਜਦੋਂ ਆਪਾਂ ਉਹਨਾਂ ਪ੍ਰਿੰਸੀਪਲ ਨੂੰ, ਉਹਨਾਂ ਸਿਧਾਂਤਾਂ ਨੂੰ ਛਿੱਕੇ ਟੰਗਤਾ, ਤੇ ਫੇਰ ਬਾਗੀ ਹੋਣਾ ਵੀ, ਤੇ ਫੇਰ ਸਰਕਾਰ ਨੂੰ, ਪਾਰਟੀ ਨੂੰ ਦੱਸਣਾ ਵੀ ਭਾਈ ਇਹ ਤੁਹਾਡੇ ਸਿਧਾਂਤ ਗਲਤ ਨੇ, ਇਹ ਤੁਸੀਂ ਇਹਦੇ ਨਾਲ ਤੁਸੀਂ ਕਿਤੇ ਸਾਰਾ ਹੀ ਨਾ ਆਪਦਾ ਢਾਂਚਾ ਸੱਟ ਲਿਓ, ਤਾਂ ਤੁਸੀਂ ਸਾਰਾ ਹੀ ਕੁਝ ਖਤਮ ਕਰ ਲਓ।
ਢਾਂਚਾ ਸੱਟ ਲਿਓ।
ਵੀ ਸਿਧਾਂਤ ਨੇ ਜਿਹੜੇ ਉਹ ਛਿੱਕੇ ਨਹੀਂ ਟੰਗਦੇ ਹੁੰਦੇ। ਜਿੰਨੀਆਂ ਪਾਰਟੀਆਂ ਨੇ ਜਿਹੜੇ ਸਿਧਾਂਤ ਛਿੱਕੇ ਟੰਗੇ ਆ, ਤੁਸੀਂ ਦੇਖੋ ਉਹਨਾਂ ਤੋਂ ਲੋਕਾਂ ਨੇ ਮੁੱਖ ਮੋੜ ਲਿਆ। ਸੋ ਇਹ ਇਸ ਕਰਕੇ ਇਹ ਚੀਜ਼ ਜਿਹੜੀ ਹੈ ਲੋਕ ਪਾਰਟੀਆਂ ਨੂੰ ਸਾਰੀਆਂ ਨੂੰ ਦੱਸਣੀ ਬਹੁਤ ਜ਼ਰੂਰੀ ਹੈ।
ਕਿਹੋ ਜਿਹਾ ਹੁੰਗਾਰਾ?
ਬਹੁਤ ਵਧੀਆ ਹੁੰਗਾਰਾ ਜੀ, ਤੁਸੀਂ ਖੁਦ ਜਾ ਕੇ ਦੇਖੋ, ਬਹੁਤ ਵਧੀਆ ਹੁੰਗਾਰਾ। ਹੁਣ ਤਾਂ ਮੈਂ ਇੱਕ ਖਬਰ ਪੜ੍ਹ ਰਿਹਾ ਸੀ, ਕਹਿੰਦੇ ਉੱਤੇ ਤੇ ਮਤਲਬ ਕਿ ਹੁਣ ਅੱਜ ਦੀ ਸਵੇਰ ਦੀ, ਉਹ ਕਹਿੰਦੇ ਕੇਜਰੀਵਾਲ, ArvindKejariwal ਪਰੇਸ਼ਾਨ, ਦੋ ਸੀਟਾਂ ਤੇ AamAadmiParty ਤੀਜੇ ਨੰਬਰ ਤੇ। ਉਹ ਇੱਕ ਤਾਂ ਬਰਨਾਲੇ ਦਾ ਜ਼ਿਕਰ ਕਰਕੇ ਉਹਨਾਂ ਨੇ ਹਰਿੰਦਰ ਧਾਲੀਵਾਲ ਦੀ ਫੋਟੋ ਲਾਈ ਹੋਈ ਸੀ ਤੇ ਨਾਲ ਉਹਨਾਂ ਨੇ ਡੇਰਾ ਬਾਬਾ ਨਾਨਕ ਤੇ ਜਿਹੜੇ ਗੁਰਦੀਪ ਰੰਧਾਵਾ, ਉਹਨਾਂ ਦੀ ਫੋਟੋ ਲਾਈ ਹੋਈ ਸੀ। ਵੀ ਉਹਨਾਂ ਨੇ ਉਹ ਖਬਰ 'ਚ ਲਿਖਿਆ ਸੀ ਵੀ ਇਹ ਦੋਨੇ ਸੀਟਾਂ ਤੇ AamAadmiParty ਤੀਜੇ ਨੰਬਰ ਤੇ ਆ। ਸੋ ਇਹ ਦੇਖੋ, ਇਹ ਖਬਰਾਂ ਇਹ ਦੱਸਦੀਆਂ ਨੇ ਵੀ ਇੱਥੇ ਕੀ ਮਾਹੌਲ ਆ। ਸੋ ਇਹ ਇੱਥੇ ਬਹੁਤ ਵਧੀਆ ਮਾਹੌਲ ਆ, ਕਿਉਂਕਿ ਮੈਂ ਜਦੋਂ ਵੀ ਜਾਂਦਾ, ਇੰਨਾ ਉਤਸ਼ਾਹ ਜੋ 22 ਦੀ ਇਲੈਕਸ਼ਨ 'ਚ ਮੈਨੂੰ ਦੇਖਣ ਨੂੰ ਮਿਲ ਰਿਹਾ ਸੀ, ਉਹੀ ਉਤਸ਼ਾਹ ਮੈਨੂੰ ਹੁਣ ਦੇਖਣ ਨੂੰ ਮਿਲ ਰਿਹਾ ਤੇ ਮੇਰੇ ਨੂੰ ਲੋਕ ਪਿਆਰ ਕਰ ਰਹੇ ਆ। ਲੋਕ ਕਹਿੰਦੇ ਅਸੀਂ ਸੱਚ ਦਾ ਸਾਥ ਦੇਵਾਂਗੇ, ਤੂੰ ਬਸ ਡਟਿਆ ਰਹਿ। ਇਹ ਗੱਲ ਕਹਿ ਦਿੰਦੇ ਆ, ਤੂੰ ਡਟਿਆ ਰਹਿ, ਅਸੀਂ ਸੱਚ ਦਾ ਸਾਥ ਦੇਵਾਂਗੇ।
ਇੰਟੈਲੀਜੈਂਸੀ ਦੇ ਫੋਨ ਫੋਨ ਆਉਂਦੇ ਆ ਵੀ ਬਾਠ ਸਾਹਿਬ ਕਿਹੜੇ ਨੰਬਰ ਤੇ ਆ?
ਦੱਸ ਰਹੇ ਆ ਜੀ ਸਾਰੇ ਯਾਰ ਮਿੱਤਰ, ਸਾਰੇ ਆਸੇ-ਪਾਸਿਓਂ ਪਤਾ ਲੱਗ ਰਿਹਾ। ਨੰਬਰ ਤੇ ਨਹੀਂ, ਉਹ ਤਾਂ ਕਹਿੰਦੇ ਬਹੁਤ ਵੱਡੇ ਮਾਰਜਨ ਤੇ ਤੁਸੀਂ ਜਿੱਤ ਰਹੇ, ਜਿੱਤ ਰਹੇ।
ਜੇ ਜਿੱਤ ਜਾਂਦੇ ਆ ਤਾਂ ਬਰਨਾਲੇ ਦੇ ਲੋਕਾਂ ਨੂੰ ਜਿਹੜੇ ਅਹਿਮ ਮੁੱਦੇ ਆ ਗੁਰਦੀਪ ਬਾਠ ਦੇ, ਵੀ ਚਾਹੇ ਸਰਕਾਰ ਦੇ ਵਿੱਚ ਵੀ ਰਹੇ, ਪਰ ਅਜੇ ਵੀ ਕਈ ਕੰਮ ਇਹੋ ਜਿਹੇ ਹੁੰਦੇ ਆ, ਤੁਸੀਂ ਲੰਬਾ ਸਮਾਂ ਰਾਜ ਕਰਨ ਤੋਂ ਬਾਅਦ ਵੀ ਉਹ ਕੰਮ ਨਹੀਂ ਪੂਰੇ ਕਰ ਪਾਉਂਦੇ ਹੁੰਦੇ, ਪਰ ਗੁਰਦੀਪ ਬਾਠ ਦੇ ਟਿੱਕ ਦੇ ਉੱਤੇ ਕਿਹੜੇ ਆ ਵੀ ਇਹ ਕੰਮ ਨੂੰ ਜਦੋਂ ਪਰਮਾਤਮਾ ਨੇ ਸੱਤਾ ਨੂੰ ਹੱਥ ਪਵਾਤਾ ਤਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਕਰੋ?
ਬਹੁਤ ਮੁੱਦੇ ਆ ਜੀ, ਮਤਲਬ ਕਿ ਡਿਵੈਲਪਮੈਂਟ ਦੇ ਜਿਹੜੇ ਘਾਟ ਆ ਜਿਹੜੀ ਬਰਨਾਲੇ, ਕੋਈ ਵੱਡਾ ਪ੍ਰੋਜੈਕਟ ਆ ਜਿਹੜਾ 2.5 ਸਾਲਾਂ 'ਚ ਬਰਨਾਲੇ ਆ ਨਹੀਂ ਸਕਿਆ। ਧਨੌਲਾ ਕਾਲਜ ਦਾ ਜਿਹੜਾ ਵੱਡਾ ਅਹਿਮ ਮੁੱਦਾ, ਧਨੌਲੇ ਕਾਲਜ ਜ਼ਮੀਨ ਸਾਡੀ ਪਈ ਆ, ਪਰ ਉਹ 'ਤੇ ਕਾਲਜ ਦੀ ਜਿਹੜੀ ਕੰਸਟਰਕਸ਼ਨ ਹਜੇ ਤੱਕ ਸ਼ੁਰੂ ਨਹੀਂ ਹੋਈ, ਮਤਲਬ ਕਿ ਉਹਦਾ ਕੋਈ ਮਤਲਬ ਕਿ ਬੰਨ ਸਵੰਨ ਨਹੀਂ। ਸੋ ਅਸੀਂ ਉਹ ਧਨੌਲੇ ਕਾਲਜ ਵੀ ਲੈ ਕੇ ਆਵਾਂਗੇ। ਬਰਨਾਲੇ ਸਾਡੇ ਡਿਵੈਲਪਮੈਂਟ ਦਾ ਜਿਹੜਾ ਰੋਡ ਮੈਪ ਆ, ਸਾਡਾ ਜਿਹੜਾ ਸ਼ਹਿਰ ਆ, ਤੁਸੀਂ ਦੇਖੋ ਤੇ ਪਾਰਕਿੰਗ ਦੀ ਬਹੁਤ ਵੱਡੀ ਸਮੱਸਿਆ। ਸੋ ਉੱਥੇ ਪਾਰਕਿੰਗ ਆ ਜਿਹੜੀ ਬਣਾਉਣ ਵਾਲੀ ਆ, ਬਹੁਤ ਵੱਡਾ ਅਹਿਮ ਮੁੱਦਾ ਹੈ ਬਰਨਾਲੇ ਸ਼ਹਿਰ ਦਾ। ਸਾਡੇ ਗੰਦੇ ਨਾਲੇ ਦੀ ਜਿਹੜੀ ਵਿਕਾਸ ਆ, ਜਿਹੜਾ ਗੰਦੇ ਨਾਲੇ ਦੀ ਜਿਹੜੀ ਡਿਵੈਲਪਮੈਂਟ ਆ, ਉਹ ਨਹੀਂ ਪ੍ਰੋਪਰ ਹੋਈ, ਮਤਲਬ ਪਾਣੀ ਦੀ ਨਿਕਾਸੀ ਨਹੀਂ ਹੋਈ। ਸੋ ਮਤਲਬ ਕਿ ਇਹ ਜਿਹੜੇ ਮੁੱਦੇ ਨੇ ਡਿਵੈਲਪਮੈਂਟ ਦੇ ਜਿਹੜੇ, ਕਿਉਂਕਿ ਸਾਡਾ ਬਰਨਾਲਾ ਬੜਾ ਪਛੜਿਆ ਰੂਪ ਤੇ ਦੇਖਿਆ ਜਾਂਦਾ। ਬਰਨਾਲੇ ਹਸਪਤਾਲ ਆ ਜਿਹੜਾ ਸਾਡਾ, ਉਹ ਅਸੀਂ ਮਲਟੀ ਸਪੈਸ਼ਲਿਟੀ ਰੂਪ 'ਚ ਲੈ ਕੇ ਆਉਣਾ। ਸੋ ਇਹ ਬਹੁਤ ਚੀਜ਼ਾਂ ਨੇ ਜਿਹੜੀਆਂ ਮਤਲਬ ਕਿ ਠੀਕ ਆ, ਸਰਕਾਰ ਬਣ ਜਾਂਦੀ ਆ, ਲੋਕ ਜਿੱਤ ਜਾਂਦੇ ਆ, ਪਰ ਕਈ ਚੀਜ਼ਾਂ ਪੈਰਲਲ ਹੋਣੀਆਂ ਚਾਹੀਦੀਆਂ ਨੇ, ਉਹ ਦਿਖਣੀਆਂ ਚਾਹੀਦੀਆਂ ਨੇ ਵੀ ਆਹ 5-10% ਕੰਮ ਹੋ ਗਿਆ, 20% ਕੰਮ ਹੋ ਗਿਆ, ਫਿਰ ਲੋਕਾਂ ਨੂੰ ਆਸ ਬੱਝਦੀ ਆ। ਇਕੱਲੇ ਚੌਂਕ ਬਣਾਉਣ ਨਾਲ ਬਰਨਾਲਾ ਥੋੜ੍ਹੀ ਡਿਵੈਲਪ ਹੋਊਗਾ। ਇਹਨਾਂ ਨੇ ਤਾਂ ਚੌਂਕ ਹੀ ਬਣਾਇਆ, ਹੋਰ ਤਾਂ ਕੁਛ ਕੀਤਾ ਹੀ ਨਹੀਂ ਬਰਨਾਲੇ। ਸੋ ਇਕੱਲੇ ਚੌਂਕ ਬਣਾਉਣ ਨਾਲ ਬਰਨਾਲਾ ਨਹੀਂ ਡਿਵੈਲਪ ਹੋਊਗਾ। ਬਰਨਾਲਾ ਜਿਹੜੀਆਂ ਬੇਸਿਕ ਸਹੂਲਤਾਂ ਨੇ, ਬੇਸਿਕ ਕਮੋਡਿਟੀਜ਼ ਨੇ, ਲੋਕਾਂ ਨੂੰ ਪ੍ਰੋਵਾਈਡ ਕਰਕੇ ਬਰਨਾਲਾ ਡਿਵੈਲਪ ਹੋਊਗਾ। ਹੋਰ ਬਹੁਤ ਮੁੱਦੇ ਨੇ ਸਾਡੇ, ਜਿਹੜੇ ਗਰੀਬਾਂ ਦੇ ਮੁੱਦੇ ਨੇ ਸਾਡੇ, ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ, ਹੈ ਨਾ, ਉਹਨਾਂ ਦੇ ਰਾਸ਼ਨ ਕਾਰਡ ਕੱਟੇ ਗਏ। ਆਹ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਸਰਕਾਰ ਨੇ ਵਾਅਦਾ ਕੀਤਾ ਸੀ, ਇਹ ਵੀ 31,000 ਬਣਿਆ ਪਿਆ ਜੇ ਅੱਜ ਦੇਣਾ ਹੋਵੇ। ਸੋ ਇਕੱਲੇ ਇਕੱਲੇ ਦਾ ਉਹ ਬਹੁਤ ਮੁੱਦੇ ਨੇ ਜਿਹੜੇ ਵਿਧਾਨ ਸਭਾ 'ਚ ਚੱਕਣ ਵਾਲੇ ਨੇ, ਜਿਹੜੇ ਵਿਧਾਨ ਸਭਾ 'ਚ ਹੱਲ ਕਰਾਉਣ ਵਾਲੇ, ਚਾਹੇ ਕਿਸਾਨੀ ਦੇ ਮੁੱਦੇ ਨੇ, ਚਾਹੇ ਮਜ਼ਦੂਰਾਂ ਦੇ ਮੁੱਦੇ ਨੇ, ਉਹ ਸਾਰੇ ਕਿਸਾਨੀ ਦੇ ਮੁੱਦੇ, ਮਜ਼ਦੂਰਾਂ ਦੇ ਮੁੱਦੇ ਵਿਧਾਨ ਸਭਾ 'ਚ ਚੱਕਾਂਗੇ ਤੇ ਉਹਨਾਂ ਨੂੰ ਹੱਲ ਕਰਾਵਾਂਗੇ।
ਸਰ, ਝੋਨੇ ਦੀ ਪਰਚੇਜ ਨਹੀਂ ਹੋ ਰਹੀ, ਡੀਏਪੀ ਨਹੀਂ ਮਿਲ ਰਿਹਾ, ਕੋਈ ਅਸਰ ਵਿਖਾਈ ਦੇ ਰਿਹਾ ਹੈ ਇਹਨਾਂ ਚੋਣਾਂ ਦੇ ਵਿੱਚ ਵੀ?
ਪੂਰਾ ਅਸਰ ਆ ਜੀ, ਪੂਰਾ ਅਸਰ ਆ, ਪੂਰਾ ਅਸਰ ਆ। ਜਿਹੜੇ ਸਰਕਾਰ ਦੇ ਲੀਡਰ ਨੇ, ਇਹ ਤਾਂ ਮੰਡੀਆਂ 'ਚ ਜਾ ਹੀ ਨਹੀਂ ਰਹੇ, ਮੰਡੀਆਂ 'ਚ ਜਾ ਹੀ ਨਹੀਂ ਪਾ ਰਹੇ। ਮਤਲਬ ਕਿ ਇਹਦਾ ਕਾਰਨ ਇਹ ਆ, ਕਿਉਂਕਿ ਦੇਖੋ, ਮੈਂ ਜਿਹੜੀ AamAadmiParty ਦੇ ਜਿਹੜੇ ਲੀਡਰ ਨੇ, ਉਹ ਕਹਿੰਦੇ ਜੀ ਇਹ ਭਾਜਪਾ ਦਾ ਕਸੂਰ ਆ, ਕਿਉਂਕਿ ਸੈਂਟਰ 'ਚ ਭਾਜਪਾ ਦੀ ਸਰਕਾਰ ਆ। ਭਾਜਪਾ ਦੇ ਜਿਹੜੇ ਲੀਡਰ ਨੇ, ਉਹ ਕਹਿੰਦੇ ਜੀ ਇਹ ਸਟੇਟ ਦਾ ਕਸੂਰ ਆ। ਪਰ ਮੈਨੂੰ ਇਹ ਦੱਸੋ ਭਾਈ, ਲੋਕਾਂ ਦਾ ਕੀ ਕਸੂਰ ਆ? ਹਾਂ। ਇਹ 'ਚ ਲੋਕਾਂ ਦਾ ਕੀ ਕਸੂਰ ਆ? ਤੁਸੀਂ ਇੱਕ ਦੂਜੇ ਨੂੰ ਕਹੀ ਜਾਂਦਾ, ਦੂਜਾ ਦੂਜੇ ਨੂੰ ਕਹੀ ਜਾਂਦਾ। ਮਤਲਬ ਕਿ ਇਹ 6 ਮਹੀਨੇ ਪਹਿਲਾਂ ਇਹਨਾਂ ਨੇ ਤਾਲਮੇਲ ਬਣਾਉਣਾ ਸੀ। 6 ਮਹੀਨੇ ਪਹਿਲਾਂ ਇਹਨਾਂ ਨੂੰ ਪਤਾ ਨਹੀਂ ਸੀ ਵੀ ਸਟੋਰੇਜ ਦੀ ਪ੍ਰੋਬਲਮ ਆਊ? ਸਾਰੀਆਂ ਚੀਜ਼ਾਂ, ਹੋਰ ਸਰਕਾਰ ਦਾ ਕੰਮ ਕੀ ਹੁੰਦਾ? ਹੋਰ ਸਰਕਾਰ ਦਾ ਕੰਮ ਇੱਥੇ ਮੂਹਰੇ ਗਨਮੈਨ ਲੈ ਕੇ, ਜਿਪਸੀਆਂ ਲੈ ਕੇ ਘੁੰਮਣ ਫਿਰਨ ਦਾ, ਗੇੜੇ ਕੱਢਣ ਦਾ ਹੁੰਦਾ ਬਾਜ਼ਾਰਾਂ 'ਚ? ਸਰਕਾਰ ਦਾ ਕੰਮ ਹੁੰਦਾ ਐਡਮਿਨਿਸਟ੍ਰੇਸ਼ਨ ਦੇਣਾ। ਸਰਕਾਰ ਦਾ ਕੰਮ ਹੁੰਦਾ ਵੀ ਜਿਹੜੀਆਂ ਅੱਗੇ ਮੁਸ਼ਕਲਾਂ ਆ ਸਕਦੀਆਂ ਨੇ, ਉਹਦੇ ਲਈ ਤਿਆਰ ਹੋਣਾ। ਇਹਨਾਂ ਨੇ ਆਪਸ 'ਚ ਕੋਈ ਇਹਨਾਂ ਦਾ ਤਾਲਮੇਲ ਨਹੀਂ ਦੋਨੇ ਸਰਕਾਰਾਂ ਦਾ। ਸੋ ਇਸ ਕਰਕੇ ਸਾਡੇ ਜਿਹੜੇ ਲੋਕ ਨੇ, ਉਹ ਬਿਲਕੁਲ ਇਹਨਾਂ ਨੇ ਪਿੱਛੇ ਪਿੱਛੇ ਕਰਕੇ ਛੱਡੇ ਹੋਏ। ਡੀਏਪੀ ਨਹੀਂ ਮਿਲ ਰਿਹਾ, ਉਹਦੇ ਤੇ ਕੋਈ ਧਿਆਨ ਨਹੀਂ।
ਕਣਕ ਤੇ
ਹਾਂ, ਕਣਕ ਦੀ ਬਿਜਾਈ ਨਹੀਂ ਹੋ ਰਹੀ।
ਵੋਟਰਾਂ ਦੀ ਨਬਜ਼ ਟਟੋਲ ਲਈ, ਕੀ ਵੋਟਰ ਚਾਹੁੰਦਾ ਜੀ ਬਰਨਾਲੇ ਦਾ?
ਬਰਨਾਲੇ ਦਾ ਵੋਟਰ ਤਾਂ ਜੀ ਇਮਾਨਦਾਰੀ ਚਾਹੁੰਦਾ। ਬਰਨਾਲੇ ਦਾ ਵੋਟਰ ਇਮਾਨਦਾਰ ਲੀਡਰ ਚਾਹੁੰਦਾ। ਬਰਨਾਲੇ ਦਾ ਵੋਟਰ ਚਾਹੁੰਦਾ ਵੀ ਇਹਨਾਂ ਦਾ ਜਿਹੜਾ ਲੀਡਰ ਹੋਵੇ, ਇਮਾਨਦਾਰ ਹੋਵੇ, ਉਹਨਾਂ 'ਚ ਵਿਚਰੇ, ਉਹਨਾਂ ਦੇ ਕੰਮ ਕਰੇ, ਉਹਨਾਂ ਦੇ ਛੋਟੇ ਵੱਡੇ ਸਾਰੇ ਕੰਮ ਕਰੇ, ਉਹਨਾਂ ਨੂੰ ਮਿਲੇ। ਬਰਨਾਲੇ ਦਾ ਵੋਟਰ ਇਹ ਨਹੀਂ ਚਾਹੁੰਦਾ ਵੀ ਅਸੀਂ ਇੱਥੋਂ ਜਿਤਾ ਦਈਏ ਤੇ ਉਹ ਚੰਡੀਗੜ੍ਹ ਜਾ ਕੇ ਬਹਿ ਜੇ। ਜਿੰਨੇ ਇਹਨਾਂ ਦੇ ਬਾਕੀ ਲੀਡਰ ਨੇ, ਜਿਹੜੇ ਕੈਂਡੀਡੇਟ ਨੇ, ਚਾਹੇ ਉਹ KewalSinghDhillon ਦੀ ਗੱਲ ਕਰ ਲਈਏ, ਚਾਹੇ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਗੱਲ ਕਰ ਲਈਏ, ਚਾਹੇ ਇਹਨਾਂ ਦੇ AamAadmiParty ਵਾਲੇ ਕੈਂਡੀਡੇਟ ਦੀ ਗੱਲ ਕਰ ਲਈਏ, ਸਾਰੇ ਚੰਡੀਗੜ੍ਹ ਵਾਲੇ ਨੇ, ਇਹਨਾਂ ਨੇ ਇੱਥੇ ਨਹੀਂ ਰਹਿਣਾ। ਇਹਨਾਂ ਨੂੰ ਸਾਰੇ ਸਾਡੇ ਬਰਨਾਲੇ ਦੇ ਵੋਟਰਾਂ ਨੂੰ ਪਤਾ ਵੀ 20 ਤਰੀਕ ਤੋਂ ਬਾਅਦ ਇਹਨਾਂ ਨੇ ਕਿਸੇ ਨੇ ਲੱਭਣਾ ਨਹੀਂ। ਸੋ ਇੱਕੋ ਇੱਕ ਪੁੱਤ ਆ ਇਹਨਾਂ ਦਾ ਗੁਰਦੀਪ ਬਾਠ, ਜਿਹੜਾ ਇਹਨਾਂ 'ਚ ਰਹਿੰਦਾ ਆਇਆ ਤੇ ਇਹਨਾਂ 'ਚ ਹੀ ਰਹਿਣਾ। ਸੋ ਇਹ ਬਰਨਾਲੇ ਦਾ ਵੋਟਰ ਚਾਹੁੰਦਾ।
ਮੇਰੀ ਸਰ ਲਾਸਟ ਗੱਲ ਹੈਗੀ ਆ ਵੀ ਸੀਐਮ ਸਾਹਿਬ ਦੋ ਵਾਰ ਤੁਹਾਡੇ ਹਲਕੇ ਦੇ ਵਿੱਚ ਆ ਗਏ, ਪਰ ਉਹ ਦੋਨੋਂ ਵਾਰ ਕਿਤੇ ਨਾ ਕਿਤੇ ਉਹ ਲੋਕਾਂ ਦੇ ਸ਼ੰਕੇ ਸਹੀ ਸਾਬਤ ਹੋ ਰਹੇ ਆ ਵੀ ਗੁਰਦੀਪ ਬਾਠ ਦੀ ਪਿੱਠ ਦੇ ਪਿੱਛੇ ਕੋਈ ਵੱਡਾ ਥਾਪੜਾ ਹੈ, ਤੇ ਉਹ ਸੀਐਮ ਸਾਹਿਬ ਨੇ ਵੀ ਤੁਹਾਡੇ ਬਾਰੇ ਦੋਨੇ ਵਾਰੀ ਨਹੀਂ ਕੋਈ ਕਮੈਂਟਸ ਕੀਤਾ।
ਦੇਖੋ, ਕਮੈਂਟਸ ਉਹ ਕਰਨਗੇ ਕਿਉਂ ਜੀ? ਚਾਹੇ ਸੀਐਮ ਸਾਹਿਬ ਨੇ, ਜਿਹੜੇ ਵੀ ਵੱਡੇ ਲੀਡਰ ਨੇ, ਮੇਰੇ ਵਾਸਤੇ ਕਮੈਂਟ ਤਾਂ ਉਹ ਤਾਂ ਕਰਨਗੇ ਨਾ ਜੇ ਮੈਂ ਕੋਈ ਗਲਤੀ ਕੀਤੀ ਹੋ। ਕਮੈਂਟ ਉਹ ਤਾਂ ਕਰਨਗੇ ਜੇ ਮੈਂ ਕੋਈ ਕਰਪਸ਼ਨ ਕੀਤੀ ਹੋ। ਮੈਂ ਤਾਂ ਕਹਿਣਾ, ਮੈਂ ਤਾਂ ਸਾਰੇ ਲੀਡਰਾਂ ਨੂੰ ਕਹਿਣਾ ਵੀ ਭਾਈ ਬੋਲੋ, ਜੇ ਮੈਂ ਕਰਪਸ਼ਨ ਕੀਤੀ ਆ, ਦੱਸੋ, ਪਬਲਿਕ ਡੋਮੇਨ 'ਚ ਦੱਸੋ। ਸੋ ਮੈਂ ਜੇ ਕੋਈ ਕਰਪਸ਼ਨ ਕੀਤੀ ਹੋਊ, ਉਹ ਤਾਂ ਬੋਲਣਗੇ।
ਜੀ।
ਉਹਨਾਂ ਨੂੰ ਵੀ ਪਤਾ, ArvindKejariwal ਨੂੰ ਵੀ, ਸਾਰਿਆਂ ਨੂੰ ਪਤਾ ਵੀ ਗੁਰਦੀਪ ਬਾਠ ਆ ਜਿਹੜਾ ਇਮਾਨਦਾਰ ਬੰਦਾ, ਉਹ ਇੱਥੇ ਪਾਰਟੀ ਦੇ ਵਿੱਚ ਵੀ ਬੇਈਮਾਨੀ ਦੇ ਖਿਲਾਫ ਲੜ ਰਿਹਾ ਸੀ ਤੇ ਹੁਣ ਬਾਹਰ ਨਿਕਲ ਕੇ ਵੀ ਜਿਹੜੀ ਪਾਰਟੀ ਦੇ ਵਿੱਚ ਕਰਪਸ਼ਨ ਹੋ ਰਹੀ ਹੈ, ਉਹਦੇ ਖਿਲਾਫ ਲੜ ਰਿਹਾ, ਤਾਂ ਹੀ ਮੇਰੇ ਖਿਲਾਫ ਨਹੀਂ ਉਹ ਬੋਲ ਰਹੇ।
ਤੁਸੀਂ ਕਰਪਸ਼ਨ ਦੀ ਗੱਲ ਕਰਤੀ, ਪਰ ਤੁਸੀਂ ਵੀ ਤਾਂ ਮੁੱਦੇ ਐਨ ਸਹੀ ਸਮੇਂ ਨਹੀਂ, ਜਦੋਂ ਲੋਕਾਂ ਦੇ ਤੁਸੀਂ ਸੱਤਾ ਦੇ ਵਿੱਚ ਸੀ, ਉਦੋਂ ਦੀ ਬਜਾਏ ਥੋੜ੍ਹਾ ਜਿਹਾ ਲੇਟ ਚੁੱਕੇ ਆ।
ਨਹੀਂ, ਕੋਈ ਲੇਟ ਨਹੀਂ ਚੁੱਕੇ ਜੀ। ਤੁਸੀਂ ਲੋਕਾਂ ਨੂੰ ਪੁੱਛੋ, ਇੱਥੇ ਟਰੱਕ ਯੂਨੀਅਨ ਦਾ ਮੈਟਰ ਸੀ, ਇੱਥੇ ਸਾਡੇ ਇੱਕ ਤਹਿਸੀਲਦਾਰ ਸੀ, ਉਹਨਾਂ ਨੇ ਬੜੀ ਕਰਪਸ਼ਨ ਕੀਤੀ। ਉਹ ਮੈਂ ਵਿਦਇਨ ਦਾ ਪਾਰਟੀ, ਕਿਉਂਕਿ ਜਦੋਂ ਤੁਸੀਂ ਪਾਰਟੀ ਦੇ ਅਹੁਦੇਦਾਰ ਹੁੰਦੇ ਹੋ, ਹੈ ਨਾ, ਪਾਰਟੀ ਦੇ ਵਿੱਚ ਬੈਠੇ ਹੁੰਦੇ ਹੋ, ਤਾਂ ਤੁਸੀਂ ਪਬਲਿਕ ਡੋਮੇਨ 'ਚ ਨਹੀਂ ਗੱਲ ਕਹਿ ਸਕਦੇ। ਮੈਂ ਵਿਦਇਨ ਦਾ ਪਾਰਟੀ, ਪਾਰਟੀ 'ਚ ਲੜਦਾ ਰਿਹਾ ਇਸ ਗੱਲਾਂ ਪਿੱਛੇ ਵੀ ਇਹਨੂੰ ਸੁਧਾਰ ਕਰ ਲਓ, 27 'ਚ ਤੁਹਾਨੂੰ ਵੋਟਾਂ ਨਹੀਂ ਪਾਉਣੀਆਂ ਕਿਸੇ ਨੇ। ਮਤਲਬ ਕਿ ਇੱਥੇ ਟਰੱਕ ਯੂਨੀਅਨ ਦਾ ਮੈਟਰ ਸੀ, ਮੈਂ ਜਿਹੜੇ ਉਹਨਾਂ ਦੇ ਟੈਂਡਰ ਕਰਾਏ, ਤੁਸੀਂ ਪੁੱਛ ਸਕਦੇ ਹੋ, 90 ਰੁਪਏ ਦੇ ਕਰਾਏ, 90 ਰੁਪਏ ਅਬਵ ਦੇ ਰੇਟ ਕਰਾਏ, ਤੇ ਹੁਣ ਜਿਹੜੇ ਉਦੋਂ ਬਾਅਦ ਇਹਨਾਂ ਨੇ ਪ੍ਰਧਾਨ ਲਾਇਆ ਮੀਤ ਹੇਅਰ ਨੇ, ਉਹਨਾਂ ਨੇ ਉਹ 45 ਰੁਪਏ ਦੇ ਰੇਟ ਤੇ ਕਰਾਏ। ਮੈਂ ਉਹ ਚੀਜ਼ਾਂ ਲਈ ਲੜਦਾ ਰਿਹਾ, ਤਾਂ ਹੀ ਸਾਰੀਆਂ ਟਰੱਕ ਯੂਨੀਅਨਸ ਮੇਰੇ ਨਾਲ ਨੇ ਵੀ ਭਾਈ ਇਹ ਸਾਡੇ ਹੱਕਾਂ ਲਈ ਲੜਦਾ ਰਿਹਾ। ਮੈਂ ਇੰਟਰਨਲੀ ਵੀ ਲੜਦਾ ਰਿਹਾ ਤੇ ਹੁਣ ਮੈਂ ਜਦੋਂ ਪਬਲਿਕ ਡੋਮੇਨ 'ਚ ਇਹ ਗੱਲਾਂ ਕਹਿਣ ਲੱਗ ਗਿਆ ਤੇ ਸਾਰੀਆਂ ਲੋਕਾਂ ਨੂੰ ਜਨਤਕ ਹੋ ਗਈਆਂ। ਪਰ ਮੈਂ 1.5 ਸਾਲ ਤੋਂ, ਕਿਉਂਕਿ 1.5 ਸਾਲ, ਲਗਭਗ ਸਾਲ ਤੋਂ ਮੈਂ ਮੀਤ ਹੇਅਰ ਕੋਲ ਜਾਂਦਾ ਨਹੀਂ ਸੀ, ਨਾ ਮੀਤ ਹੇਅਰ ਨਾਲ ਬੈਠਦਾ ਸੀ। ਉਹਦਾ ਕਾਰਨ ਇੱਕੋ ਇੱਕ ਸੀ, ਕਿਉਂਕਿ ਮੈਨੂੰ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਸ਼ੱਕੀ ਹੋ ਗਏ ਸੀ ਵੀ ਭਾਈ ਇਹ ਉਹ ਜਿਹੜੀ ਲਾਈਨ ਤੇ ਅਸੀਂ ਤੁਰੇ ਸੀ, ਇਹ ਉਹ ਲਾਈਨ ਤੋਂ ਭਟਕ ਚੁੱਕੇ ਆ, ਇਹ ਕਰਪਸ਼ਨ ਵਾਲੇ ਰਾਹ ਤੇ ਪੈ ਚੁੱਕੇ ਆ। ਇਸ ਕਰਕੇ ਮੈਂ ਇਹਨਾਂ ਦਾ ਜਿਹੜਾ ਖਹਿੜਾ ਉਹ ਛੱਡ ਚੁੱਕਿਆ ਸੀ। ਸੋ ਇਹੀ ਕਾਰਨ ਆ ਵੀ ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਸਾਲ ਦਾ ਇਹ ਇਹਨਾਂ ਦੇ ਨਾਲ ਨਹੀਂ ਸੀ। ਸੋ ਮੈਂ ਇਹਨਾਂ ਤੋਂ ਵੱਖ ਹੋ ਕੇ ਮੈਂ ਲੜ ਰਿਹਾ ਸੀ, ਮੈਂ ਇੰਟਰਨਲੀ ਲੜ ਰਿਹਾ ਸੀ। ਸਾਰੀ ਪਾਰਟੀ ਨੂੰ ਪਤਾ, ਮੁੱਖ ਮੰਤਰੀ ਸਾਹਿਬ ਨੂੰ ਵੀ ਪਤਾ, ਉੱਪਰ ਜਿਹੜੀ ਸੈਂਟਰਲ ਲੀਡਰਸ਼ਿਪ ਆ ਉਹਨਾਂ ਨੂੰ ਵੀ ਪਤਾ ਵੀ ਮੈਂ ਉਹਨਾਂ ਕੋਲ ਮੁੱਦੇ, ਤਾਂ ਹੀ ਉਹ ਮੇਰੇ ਖਿਲਾਫ ਬੋਲ ਨਹੀਂ ਰਹੇ ਵੀ ਇਹ ਤਾਂ ਉਦੋਂ ਦਾ ਕਹਿ ਰਿਹਾ।
ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਭਾਈ ਇਹ ਤਾਂ ਸਾਲ ਦਾ ਕਹਿ ਰਿਹਾ, ਅੱਜ ਇਹਨੇ ਪਬਲਿਕ ਡੋਮੇਨ 'ਚ ਕਹਿਣਾ ਹੀ ਸੀ, ਇਹ ਤਾਂ ਸਾਲ ਦਾ ਸਾਨੂੰ ਕਹਿ ਰਿਹਾ। ਜੇ ਉਹਨਾਂ ਤੋਂ ਸੁਧਾਰ ਨਹੀਂ ਹੋਇਆ ਤਾਂ ਹੀ ਤਾਂ ਉਹ ਮੇਰੇ ਖਿਲਾਫ ਬੋਲ ਨਹੀਂ ਰਹੇ। ਸੋ ਇਹੀ ਕਾਰਨ ਆ ਜੋ ਉਹਨਾਂ ਨੂੰ ਸਾਰਿਆਂ ਨੂੰ ਪਤਾ, ਲੋਕਾਂ ਨੂੰ ਵੀ ਪਤਾ ਵੀ ਮੈਂ ਹਮੇਸ਼ਾ ਸੱਚਾਈ ਦੀ ਲੜਾਈ ਲੜੀ ਆ, ਮੈਂ ਸੱਚ ਤੇ ਪਹਿਰਾ ਦਿੱਤਾ ਤੇ ਮੈਂ ਹਮੇਸ਼ਾ ਸੱਚ ਤੇ ਪਹਿਰਾ ਦਿੰਦਾ।
ਮੇਰੀ ਬਸ ਆਖਰੀ ਗੱਲ ਹੈਗੀ ਆ ਵੀ AamAadmiParty ਦਾ ਭਵਿੱਖ ਤੇ ਖਾਸ ਕਰ ਬਰਨਾਲੇ ਦਾ ਕੀ ਦੇਖ ਰਹੇ ਹੋ, ਬਰਨਾਲੇ ਚ AamAadmiParty?
ਬਰਨਾਲੇ ਚ AamAadmiParty ਦਾ ਭਵਿੱਖ ਖਤਮ ਹੋ ਚੁੱਕਿਆ ਜੀ। ਤੁਸੀਂ ਇਸ ਵਾਰ ਮੈਨੂੰ ਇਹ ਲੱਗਦਾ ਜਿਵੇਂ ਅੱਜ ਖਬਰ ਆਈ ਆ ਵੀ ਇਹ ਤੀਜੇ ਨੰਬਰ ਤੇ ਆਉਣਗੇ। ਮੇਰੀ ਆਪਦੀ ਜਿਹੜੀ ਅਸੈਸਮੈਂਟ ਆ ਉਹ ਇਹ ਆ, ਮੈਨੂੰ ਇਹ ਲੱਗਦਾ ਵੀ AamAadmiParty ਦੀ ਬਰਨਾਲੇ ਚੋਂ ਇਸ ਵਾਰ ਜ਼ਮਾਨਤ ਜ਼ਬਤ ਹੋਊਗੀ।
ਇਹ ਸਨ ਗੁਰਦੀਪ ਸਿੰਘ ਬਾਠ ਜੀ। ਹਫ਼ਤਾ ਭਰ ਰਹਿ ਗਿਆ ਚੋਣਾਂ ਦੇ ਵਿੱਚ, ਨਿਤਾਰਾ ਸਾਹਮਣੇ ਆ ਜਾਊਗਾ, ਪਰ ਜੋ ਗੁਰਦੀਪ ਬਾਠ ਜਿਹੜੇ ਉਮੀਦਵਾਰ ਨੇ ਆਜ਼ਾਦ ਤੌਰ ਤੇ ਕਹਿ ਰਹੇ ਨੇ, ਉਹਨਾਂ ਵਿੱਚ ਕਿੰਨੀ ਸੱਚਾਈ ਆ, ਇਹ 20 ਤਾਰੀਖ ਦੀਆਂ ਪਈਆਂ ਵੋਟਾਂ ਤੇ 23 ਤਰੀਕ ਦੇ ਚੋਣ ਨਤੀਜੇ ਸਪਸ਼ਟ ਕਰ ਦੇਣਗੇ। ਮੈਂ ਲੁਬਾਜ ਸਿੰਗਲਾ ਦੇ ਨਾਲ ਕੁਮਾਰ ਬਿਸ਼ਪ ਜੀ, ਚੈਨਲ 7 ਡੇ ਨਿਊਜ਼, ਬਰਨਾਲਾ।